ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਤੇ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਨੂੰ ਦਾਖਲਾ ਕਰਾਉਣ ਲਈ ਵੱਖ-ਵੱਖ ਤਰ੍ਹਾਂ ਦੀ ਮੁਹਿੰਮ ਵਿੱਢੀ ਗਈ ਹੈ। ਇਸੇ ਲੜੀ ਤਹਿਤ ਪੰਜਾਬ ਦੇ ਫਾਜ਼ਿਲਕਾ ਦੇ ਸਿੱਖਿਆ ਵਿਭਾਗ ਵੱਲੋਂ ਵੀ ਵੱਡੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸ ਮੁਹਿੰਮ ਤਹਿਤ ਘਰ ਘਰ, ਗਲੀ ਮੁਹੱਲੇ ਵਿੱਚ ਜਾ ਕੇ ਸਰਕਾਰੀ ਸਕੂਲ ਵਿੱਚ ਮਿਲ ਰਹੀਆਂ ਸਹੂਲਤਾਂ ਬਾਰੇ ਲੋਕਾਂ ਨੂੰ ਜਾਣੂ ਕਰਾਇਆ ਜਾ ਰਿਹਾ ਹੈ ਅਤੇ ਇਸੇ ਤਹਿਤ ਫਾਜ਼ਿਲਕਾ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸੁਲਤਾਨਪੁਰਾ ਆਬਾਦੀ ਫਾਜ਼ਿਲਕਾ ਵੱਲੋਂ ਵੀ ਇਹ ਮੁਹਿੰਮ ਵਿੱਚ ਹਿੱਸਾ ਲਿਆ ਗਿਆ ਅਤੇ ਬੱਚਿਆਂ ਦੇ ਨਾਲ ਅਧਿਆਪਕਾਂ ਨੇ ਇਕੱਠੇ ਤੌਰ ਤੇ ਆਬਾਦੀ ਸੁਲਤਾਨਪੁਰਾ ਅਤੇ ਆਸ-ਪਾਸ ਦੇ ਏਰੀਏ ਵਿੱਚ ਜਾ ਕੇ ਸਰਕਾਰੀ ਸਕੂਲਾਂ ਬਾਰੇ ਮਾਪਿਓ ਅਤੇ ਬੱਚਿਆਂ ਨੂੰ ਜਾਣੂ ਕਰਾਇਆ ਅਤੇ ਸਰਕਾਰੀ ਸਕੂਲਾਂ ਵਿੱਚ ਮਿਲ ਰਹੀਆਂ ਸਹੂਲਤਾਂ ਬਾਰੇ ਇੱਕ ਰੈਲੀ ਕੱਢੀ ਗਈ ਅਤੇ ਦੱਸਿਆ ਗਿਆ ਕਿ ਕਿਸ ਤਰ੍ਹਾਂ ਸਰਕਾਰੀ ਸਕੂਲਾਂ ਵਿੱਚ ਸਿੱਖਿਆ ਦਾ ਮਿਆਰ ਉੱਚਾ ਚੱਕਿਆ ਜਾ ਰਿਹਾ ਹੈ ਅਤੇ ਸਿੱਖਿਆ ਗ੍ਰਹਿਣ ਕਰਾਈ ਜਾ ਰਹੀ ਹੈ। ਇਸ ਲਈ ਮਿਡ ਡੇ ਮੀਲ ਹੋਵੇ, ਸਕੂਲ ਦੀਆਂ ਡਰੈਸਾਂ ਹੋਣ, ਬੈਗ ਹੋਣ, ਬੈਠਣ ਲਈ ਬੈਂਚ ਹੋਣ, ਲੈਪਟਾਪ ਹੋਣ, ਸਭ ਕੁਝ ਮੁਹੱਈਆ ਕਰਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਬੋਲਦੇ ਸਕੂਲ ਦੇ ਸਟਾਫ ਨੇ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਨਿੰਮਾ ਵਾਲੇ ਸਕੂਲ ਦੇ ਨਾਮ ਤੋਂ ਸਾਡਾ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸੁਲਤਾਨਪੁਰਾ ਜਾਣਿਆ ਜਾਂਦਾ ਹੈ। ਅੱਜ ਸਾਡੇ ਮੁੱਖ ਅਧਿਆਪਕ ਮੈਡਮ ਸ਼ਾਲੂ ਗਰੋਵਰ ਦੀ ਅਗਵਾਈ ਦੇ ਵਿੱਚ ਜੋ ਹੈ ਪੰਜਾਬ ਸਕੂਲ ਸਿੱਖਿਆ ਵਿਭਾਗ ਦੁਆਰਾ ਜਿਹੜੀ ਪ੍ਰਯੋਜਿਤ ਅ, ਦਾਖਲਾ ਰੈਲੀਆਂ ਸ਼ੁਰੂ ਕੀਤੀਆਂ ਗਈਆਂ ਹਨ, ਜਿਸ ਦਾ ਕਿ ਆਗਾਜ਼ ਤੁਹਾਡੇ ਚੈਨਲ ਨੇ ਵੀ ਦਿਖਾਇਆ ਸੀ। ਮੈਡਮ ਸੇਨੂ ਦੁੱਗਲ ਤੇ ਸਾਡੇ ਡੀਓਜ਼ ਤੇ ਡਿਪਟੀ ਡੀਓ ਤੇ ਬੀਪੀਓਜ਼ ਨੇ ਜਿਹੜਾ ਉਹ ਡੀਸੀ ਦਫ਼ਤਰ ਤੋਂ ਕੀਤਾ ਸੀ, ਜਦੋਂ ਦਾਖਲਾ ਮੁਹਿੰਮ ਵੈਨ ਆਪਾਂ ਦਸ ਦਿਨ ਪਹਿਲੇ ਚਲਾਈ ਸੀ ਤਾਂ ਉਹ ਪਿੰਡ-ਪਿੰਡ ਵੈਨ ਗਈ ਸੀ। ਆਪਾਂ ਦੇਖਿਆ ਦਾਖਲਾ ਟੇਬਲ ਵੀ ਉੱਥੇ ਲੱਗੇ, ਦਾਖਲਾ ਬੂਥ ਵੀ ਉੱਥੇ ਲੱਗੇ, ਉਵੇਂ ਹੀ ਦਾਖਲਾ ਬੂਥ ਸਾਡੇ ਸਕੂਲਾਂ ਦੇ ਵਿੱਚ ਵੀ ਲੱਗੇ ਹੋਏ ਹਨ। ਲੇਕਿਨ ਦਾਖਲਾ ਰੈਲੀਆਂ ਜਿਹੜੀਆਂ ਸ਼ਹਿਰ ਦੇ ਵਿੱਚ ਹੁਣ ਆਪਾਂ ਜਿਹੜੀਆਂ ਸ਼ੁਰੂ ਕੀਤੀਆਂ, ਤੁਹਾਡੇ ਸਾਹਮਣੇ ਅੱਜ ਸਾਡੇ ਸਕੂਲ ਨੇ ਸਾਡੀ ਨਵੀਂ ਆਬਾਦੀ ਦੇ ਖੇਤਰ ਦੇ ਵਿੱਚ ਢਿੰਗੜਾ ਕਲੋਨੀ, ਜੋਰਾ ਸਿੰਘ ਮਾਨ ਨਗਰ, ਨਵੀਂ ਆਬਾਦੀ ਇਸਲਾਮਾਬਾਦ ਤੇ ਇਹ ਵਾਲਾ ਪੀਰ ਗੁਰਾਏ ਵਾਲਾ ਮਹੱਲਾ ਜਿਹੜਾ ਹੈ, ਇਸ ਦੇ ਵਿੱਚ ਸਾਡੇ ਬੱਚੇ ਇਸ ਏਰੀਏ ਦੇ ਪੜ੍ਹਦੇ ਨੇ ਤੇ ਇਸ ਏਰੀਏ ਦੇ ਬੱ- ਨਵੇਂ ਬੱਚਿਆਂ ਨੂੰ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਦਾਖਲ ਕਰਨ ਵਾਸਤੇ ਦਾਖਲਾ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਇਹ ਮੁਹਿੰਮ ਲਗਭਗ ਅਸੀਂ ਪ੍ਰਾਈਵੇਟ ਸਕੂਲਾਂ ਤਰ੍ਹਾਂ ਹੀ ਡੇਢ ਮਹੀਨਾ ਪਹਿਲਾਂ ਜਿਹੜੀ ਸ਼ੁਰੂ ਕਰ ਦਿੱਤੀ। ਜਿਵੇਂ ਪ੍ਰਾਈਵੇਟ ਸਕੂਲ ਘਰ ਘਰ ਅਪਰੋਚ ਕਰਦਾ, ਉਵੇਂ ਹੀ ਇਸ ਵਾਰੀ ਸਾਡੇ ਭਗਵੰਤ ਮਾਨ ਜੀ ਦੇ ਮੁੱਖ ਮੰਤਰੀ ਸਾਹਿਬ ਦੇ ਨੇਤਰਤਵ ਵਿੱਚ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੇ ਸਾਡੇ ਸਿੱਖਿਆ ਸਕੱਤਰ ਕੇ ਕੇ ਯਾਦਵ ਤੇ ਡੀਜੀਐਸਈ ਵਿਜੇ ਬੁਬਲਾਨੀ ਜੀ ਦੇ ਨੇਤਰਤਵ ਦੇ ਦੇ ਵਿੱਚ ਇਹ ਰੈਲੀਆਂ ਸ਼ੁਰੂ ਕੀਤੀਆਂ ਗਈਆਂ ਹਨ। ਇਹ ਮੁਹਿੰਮ ਲਗਾਤਾਰ ਹੀ ਚੱਲਦੀ ਰਹੇਗੀ ਸਰ। ਇੱਕ ਅਪ੍ਰੈਲ ਤੋਂ ਸਾਡਾ ਨਵਾਂ ਸੈਸ਼ਨ ਸ਼ੁਰੂ ਹੋ ਜਾਏਗਾ। ਪੰਜਾਬ ਸਰਕਾਰ ਨੇ ਪਿਛਲੇ ਮਹੀਨੇ ਹੀ ਫੈਸਲਾ ਲਿਆ ਕੈਬਨਿਟ ਨੇ ਕਿ ਹੁਣ ਸਾਡੇ ਕੋਲ ਤਿੰਨ ਸਾਲ ਵਾਲਾ ਬੱਚਾ ਵੀ ਅਸੀਂ ਨਰਸਰੀ ਵਿੱਚ ਦਾਖਲ ਕਰ ਸਕਦੇ ਹਾਂ। ਤਾਂ ਇਹ ਮੁਹਿੰਮ ਨਰਸਰੀ ਤੋਂ ਪੰਜਵੀਂ ਤੱਕ ਜਿਹੜੀ ਹੈ, ਬੱਚੇ ਸਾਡੇ ਕੋਲ ਲਗਾਤਾਰ ਚੱਲਦੇ ਰਹਿੰਦੇ ਨੇ। ਕੋਸ਼ਿਸ਼ ਇਹ ਹੁੰਦੀ ਹੈ ਇਕੱਤੀ ਮਾਰਚ ਤੱਕ ਅਸੀਂ ਪੇਪਰ ਖਤਮ ਕਰਕੇ ਉਸ ਉਹਦੇ ਨਾਲ ਨਾਲ ਹੀ ਇਹ ਦਾਖਲਾ ਲਗਾਤਾਰ ਜਿਹੜਾ ਹੈ ਚਲਾਉਂਦੇ ਰਹਿੰਦੇ ਆ ਤੇ ਸਾਡੇ ਦਾਖਲੇ ਜੁਲਾਈ ਤੱਕ ਲਗਭਗ ਚੱਲਦੇ ਰਹਿੰਦੇ ਨੇ। ਲੋਕ ਪ੍ਰਭਾਵਿਤ ਹੋ ਕੇ ਸਰਕਾਰੀ ਸਕੂਲਾਂ ਦੀਆਂ ਨੀਤੀਆਂ ਤੋਂ ਜਿਹੜੇ ਇੱਧਰ ਆਪਣੇ ਬੱਚਿਆਂ ਨੂੰ ਦਾਖਲ ਕਰਾ ਰਹੇ ਨੇ।
ਕੀ ਕੀ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਤੁਹਾਡੇ ਸਕੂਲ ਦੇ?
ਸਰ, ਸੁਵਿਧਾਵਾਂ ਤੇ ਤੁਹਾਡੇ ਸਾਹਮਣੇ ਹੀ ਹੈ। ਨਿੰਮਾ ਵਾਲਾ ਸਕੂਲ ਸੁਲਤਾਨਪੁਰਾ ਦੀ ਤੁਸੀਂ ਵੀ ਕਵਰੇਜ ਲਗਾਤਾਰ ਕਰਦੇ ਹੋ ਤੇ ਸਾਡੇ ਬੀਪੀਓ ਪ੍ਰਮੋਦ ਕੁਮਾਰ ਜੀ ਦੀ ਅਗਵਾਈ ਦੇ ਵਿੱਚ, ਮੈਡਮ ਸੈਂਟਰ ਹੈਡ ਟੀਚਰ ਸੀਮਾ ਰਾਣੀ ਤੇ ਸਾਡੇ ਦੀਦੀ ਸ਼ਾਲੂ ਗਰੋਵਰ ਦੀ ਅਗਵਾਈ ਦੇ ਵਿੱਚ ਸਾਡਾ ਜਿਹੜਾ ਮਿਹਨਤੀ ਸਟਾਫ ਹੈ। ਡਬਲ ਸਟੋਰੀ ਬਿਲਡਿੰਗ ਤੁਸੀਂ ਦੇਖ ਰਹੇ ਹੋ, ਪ੍ਰੋਜੈਕਟਰ ਹਰੇਕ ਕਮਰੇ ਦੇ ਵਿੱਚ, ਐਲਈਡੀ ਹਰੇਕ ਕਮਰੇ ਦੇ ਵਿੱਚ, ਈ ਕੰਟੈਂਟ ਦੇ ਨਾਲ ਈ ਸਿੱਖਿਆ ਤੇ ਨਾਲ ਨਾਲ ਬੱਚਿਆਂ ਨੂੰ ਬੈਠਣ ਵਾਸਤੇ ਪੂਰਾ ਪ੍ਰਬੰਧ ਹੈ। ਤੇ ਸੁਵਿਧਾਵਾਂ ਦੇ ਨਾਮ ਤੇ ਤੁਹਾਨੂੰ ਪਤਾ ਹੈ, ਮਿਡ ਡੇ ਮੀਲ, ਮੁਫਤ ਵਰਦੀ, ਕ- ਕਿਤਾਬਾਂ, ਕਾਪੀਆਂ ਤੇ ਹੋਰ ਵੀ ਜਿਹੜੇ ਵਜ਼ੀਫੇ ਦੇ ਨਾਲ ਨਾਲ ਬੱਚਿਆਂ ਨੂੰ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਹੈ ਸਕੂਲ ਦੇ ਵਿੱਚ ਮਿਲਦੀ ਹੈ। ਹਰ ਤਰ੍ਹਾਂ ਦੀ ਸੁਵਿਧਾ ਮੈਂ ਤਾਂ ਕਿਹਾ ਕਿਉਂਕਿ ਇੱਥੇ ਸਟਾਫ ਜਿਹੜਾ ਹੈ ਜੇਬ ਦੇ ਵਿੱਚੋਂ ਪੈਸੇ ਲਗਾਉਣ ਦੇ ਵਿੱਚ ਕਦੇ ਵੀ ਗੁਰੇਜ਼ ਨਹੀਂ ਕਰਦਾ। ਤੁਹਾਨੂੰ ਕਈ ਚੀਜ਼ਾਂ ਅਸੀਂ, ਤੁਸੀਂ ਕਦੇ ਵਿਜ਼ਿਟ ਕਰਨਾ ਸਪੈਸ਼ਲ, ਅਸੀਂ ਤੁਹਾਨੂੰ ਕਈ ਚੀਜ਼ਾਂ ਦੱਸਾਂਗੇ। ਪਰ ਇੱਕ ਨਵੀਂ ਅੱਜ ਜਿਹੜੀ ਅਸੀਂ ਇਹ ਸ਼ੁਰੂਆਤ ਕੀਤੀ ਹੈ ਕਿ ਸੁਲਤਾਨਪੁਰਾ ਸਕੂਲ ਦੇ ਵਿੱਚ ਅੱਜ ਤੋਂ ਜਿਹੜਾ ਵੀ ਬੱਚਾ ਨਵਾਂ ਐਡਮਿਸ਼ਨ ਕਰੇਗਾ, ਉਹਨੂੰ ਨਵਾਂ ਬੈਗ, ਸਾਰੀ ਸਟੇਸ਼ਨਰੀ ਉਸ ਬੈਗ ਦੇ ਵਿੱਚ ਨਵੀਂ ਤੇ ਨਵੀਆਂ ਕਾਪੀਆਂ ਉਹਨੂੰ ਦਿੱਤੀਆਂ ਜਾਣਗੀਆਂ। ਮੁਫਤ ਕਿਤਾਬਾਂ ਸਰਕਾਰ ਦੀਆਂ ਜਿਹੜੀਆਂ ਮਿਲ ਜਾਣਗੀਆਂ, ਉਹ ਕਿਤਾਬਾਂ ਸਮੇਤ ਉਹ ਬੈਗ ਉਹਨੂੰ ਗਿਫਟ ਦਿੱਤਾ ਜਾਏਗਾ। ਜਿਹੜਾ ਵੀ ਬੱਚਾ ਨਿੰਮਾ ਵਾਲਾ ਸਕੂਲ, ਸੁਲਤਾਨਪੁਰਾ ਸਕੂਲ ਦੇ ਵਿੱਚ ਨਵਾਂ ਦਾਖਲ ਹੋਏਗਾ, ਉਹਨੂੰ ਮੁਫਤ ਬੈਗ, ਕਾਪੀਆਂ ਤੇ ਸਟੇਸ਼ਨਰੀ ਜਿਹੜੇ ਸਕੂਲ ਦੇ ਸਟਾਫ ਦੇ ਨਿੱਜੀ ਖਰਚੇ ਦੇ ਵਿੱਚੋਂ ਹੀ ਦਿੱਤੀਆਂ ਜਾਣਗੀਆਂ ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।